ਮੁੱਖ ਮੰਤਰੀ Bhagwant Maan ਤੇ ਪੰਜਾਬ ਦੇ ਕੁਝ ਅਫਸਰਾਂ ਤੇ ਮੰਤਰੀਆਂ ਵਾਸਤੇ ਬਹੁਤ ਮਾੜੀ ਖਬਰ ਹੈ। ਕਹਿੰਦੇ ਆ ਕਿ ਦਿੱਲੀ ਸ਼ਰਾਬ ਘੁਟਾਲੇ ਦੀ ਜਾਂਚ ਦਾ ਸੇਕ ਹੁਣ ਪੰਜਾਬ ਪੁੱਜੇਗਾ। ਕੀ ਕੁਝ ਜਾਣਕਾਰੀ ਹੈ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਨਵੇਂ ਰਾਜਪਾਲ ਸਾਹਿਬ ਨੇ ਵੀ ਮੁੱਖ ਮੰਤਰੀ Bhagwant Maan ਹੋਰਾਂ ਨੂੰ ਤਕੜਾ ਕਰਾਰਾ ਝਟਕਾ ਦਿੱਤਾ ਹੈ। ਕਿਵੇਂ, ਕੀ ਇਹ ਕਲੇਸ਼ ਹੁਣ ਵਧੇਗਾ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਾਂਗੇ। ਪਿਛਲੇ ਦਿਨੀ ਹਾਲਾਂਕਿ ਦੋਵੇਂ ਇਕੱਠੇ ਮੱਥਾ ਟੇਕ ਕੇ ਆਏ ਸੀ ਦੁਰਗਿਆਣਾ ਮੰਦਿਰ ਔਰ ਦਰਬਾਰ ਸਾਹਿਬ ਵਿਖੇ, ਪਰ ਹੁਣ ਜਿਹੜਾ ਇਹ ਫੈਸਲਾ ਜਿਹੜਾ ਐਕਸ਼ਨ ਦੇ ਵਿੱਚ ਪੰਜਾਬ ਦੇ ਨਵੇਂ ਰਾਜਪਾਲ gulab chand kataria ਨੇ, ਉਸ ਤੋਂ ਬਾਅਦ ਸੁਭਾਵਿਕ ਹੈ ਕਿ Bhagwant Maan ਔਖੇ ਜ਼ਰੂਰ ਹੋਣਗੇ। ਮਸਲਾ ਕੀ ਹੈ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਾਂਗੇ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ Bhagwant Maan ਦੇ ਵੱਲੋਂ ਵੀ ਇੱਕ ਤਕੜਾ ਝਟਕਾ ਪੰਜਾਬ ਦੇ ਲੋਕਾਂ ਨੂੰ ਹੋਰ ਦਿੱਤਾ ਗਿਆ। ਪਹਿਲਾਂ ਬਿਜਲੀ ਤੇ ਪੈਟਰੋਲ ਡੀਜ਼ਲ ਮਹਿੰਗੇ ਕੀਤੇ ਗਏ, ਹੁਣ ਇੱਕ ਹੋਰ ਤਕੜਾ ਕਰਾਰਾ ਝਟਕਾ ਹੈ। ਕੀ ਹੈ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਹੁਣ ਪੰਜਾਬ ਦੇ ਵਿੱਚ ਕਾਂਗਰਸ ਦੀ ਥਾਂ ਅਕਾਲੀ ਦਲ ਲੈ ਰਿਹਾ, ਕਿਵੇਂ? ਬਹੁਤ ਅਹਿਮ, ਇਸ ਤੇ ਵੀ ਬਹੁਤ ਗੱਲ ਕਰਨ ਵਾਲੀ ਹੈ ਔਰ ਬਹੁਤ ਜ਼ਰੂਰੀ ਇਹ ਪੰਜਾਬ ਦੇ ਲੋਕਾਂ ਦੇ ਲਈ ਖਬਰ ਹੈ। ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਇਹ ਸ਼ਰਾਬ ਨੀਤੀ ਘੁਟਾਲੇ ਦੇ ਵਿੱਚ ਸੀਬੀਆਈ ਨੇ ਇੱਕ ਹੋਰ ਖੁਲਾਸਾ ਕਰ ਦਿੱਤਾ। ਕਹਿੰਦੇ ਕਿ ਸ਼ਰਾਬ ਨੀਤੀ ਬਣਵਾਉਣ ਅਤੇ ਬਦਲਣ ਦੀ ਅਪਰਾਧਿਕ ਸਾਜ਼ਿਸ਼ ਦੇ ਵਿੱਚ ਸ਼ਾਮਲ ਸੀ ਕੇਜਰੀਵਾਲ। ਔਰ ਪਿਛਲੇ ਦਿਨੀ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਵੀ ਖੁਲਾਸਾ ਕੀਤਾ ਕਿ ਜਾਂਚ ਏਜੰਸੀ ਨੇ ਕੋਰਟ ਦੇ ਅੰਦਰ ਇਹ ਗੱਲ ਕਹੀ ਹੈ ਕਿ ਪੰਜਾਬ ਵਾਲੀ ਜਿਹੜੀ ਪਾਲਿਸੀ ਹੈ ਉਹ ਵੀ ਸ਼ੱਕ ਦੇ ਘੇਰੇ ਦੇ ਵਿੱਚ ਹੈ, ਜਿਸ ਤੋਂ ਸਾਫ਼ ਹੈ ਕਿ ਜਾਂਚ ਜਿਹੜੀ ਹੈ ਉਹ ਪੰਜਾਬ ਵਾਲੇ ਪਾਸੇ ਵੀ ਆਉਣ ਲੱਗੀ ਹੈ। ਔਰ ਹਾਲਾਂਕਿ ਕੁਝ ਦੇਰ ਪਹਿਲਾਂ ਵੀ ਕੁਝ ਅਫਸਰਾਂ ਤੋਂ ਪੁੱਛਗਿੱਛ ਦੀ ਪ੍ਰਵਾਨਗੀ ਜਿਹੜੀ ਆ ਜਾਂਚ ਏਜੰਸੀ ਨੇ ਮੰਗੀ ਸੀਗੀ, ਪਰ ਕਹਿੰਦੇ ਆ ਕਿ ਪੰਜਾਬ ਸਰਕਾਰ ਨੇ ਜਾਂਚ ਦੀ ਜਿਹੜੀ ਆ ਉਹ ਮਨਜ਼ੂਰੀ, ਉਹਨਾਂ ਆਈਏਐਸ ਅਧਿਕਾਰੀਆਂ ਤੋਂ ਪੁੱਛਗਿੱਛ ਦੀ ਮਨਜ਼ੂਰੀ ਜਿਹੜੀ ਹੈ ਉਹ ਕਹਿੰਦੇ ਨਹੀਂ ਸੀ ਦਿੱਤੀ ਪੰਜਾਬ ਸਰਕਾਰ ਦੇ ਵੱਲੋਂ। ਆਖਿਰ ਇਹ ਮਨਜ਼ੂਰੀ ਦਿੱਤੀ ਕਿਉਂ ਨਹੀਂ ਗਈ? ਜੇ ਪੰਜਾਬ ਦੀ ਪਾਲਿਸੀ ਸਹੀ ਹੈ ਤਾਂ ਫਿਰ ਪੁੱਛਗਿੱਛ ਦੇ ਵਿੱਚ ਹਰਜ ਕੀ ਹੈ? ਇਸੇ ਬਹੁਤ ਸਵਾਲ ਖੜੇ ਹੋ ਰਹੇ ਆ। ਔਰ ਇੱਥੋਂ ਹੁਣ ਅੰਦਾਜ਼ੇ ਲੱਗਣੇ ਸ਼ੁਰੂ ਹੋ ਗਿਆ ਕਿ ਜਲਦ ਹੁਣ ਜਿਹੜਾ ਸੀਬੀਆਈ ਤੇ ED ਦਾ ਜਿਹੜਾ ਸ਼ਿਕੰਜਾ ਉਹ ਪੰਜਾਬ ਦੇ ਅਫਸਰਾਂ ਜਾਂ ਐਕਸਾਈਜ਼ ਮਿਨਿਸਟਰ ਜਾਂ ਮੁੱਖ ਮੰਤਰੀ ਤੱਕ ਵੀ ਪਹੁੰਚ ਰਿਹਾ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਇਸ ਤਰ੍ਹਾਂ ਲੱਗਦਾ ਕਿ ਜਿਵੇਂ ਅਰਵਿੰਦ ਕੇਜਰੀਵਾਲ ਦੀ ਜਿਹੜੀਆਂ ਮੁਸ਼ਕਲਾਂ ਨੇ ਉਹ ਘਟਣ ਦਾ ਨਾਮ ਜਿਹੜਾ ਉਹ ਨਹੀਂ ਲੈ ਰਹੀਆਂ। ਬੇਸ਼ੱਕ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਦਾ ਜ਼ਮਾਨਤ ਦੇ ਸੰਬੰਧੀ ਜਿਹੜਾ ਫੈਸਲਾ ਉਹ ਸੁਰੱਖਿਅਤ ਰੱਖਿਆ, ਪਰ ਕੱਲ ਸੀਬੀਆਈ ਨੇ ਜਿਹੜੀ ਆਪਣੀ ਚਾਰਜ ਸ਼ੀਟ ਜਿਹੜੀ ਆ, ਅੰਤਮ ਚਾਰਜ ਸ਼ੀਟ ਜਿਹੜੀ ਆ ਉਹ ਪੇਸ਼ ਕਰ ਦਿੱਤੀ ਔਰ ਉਹਦੇ ਵਿੱਚ ਬਕਾਇਦਾ ਤੌਰ ਤੇ ਉਹਨਾਂ ਨੇ ਇਹ ਦੱਸਿਆ ਕਿ ਜਿਹੜੀ ਦਿੱਲੀ ਦੀ ਐਕਸਾਈਜ਼ ਪਾਲਿਸੀ ਸੀ ਜਦੋਂ ਉਹ ਸ਼ੁਰੂ ਤੋਂ ਬਣਨੀ ਸ਼ੁਰੂ ਹੋਈ, ਉਦੋਂ ਤੋਂ ਹੀ ਜਿਹੜੇ ਅਰਵਿੰਦ ਕੇਜਰੀਵਾਲ ਉਹਨਾਂ ਦੇ ਵਿੱਚ ਇੰਟਰਸਟ ਜਿਹੜਾ ਪੂਰਨ ਤੌਰ ਤੇ ਲੈ ਰਹੇ ਸੀ, ਤੇ ਉਹਨਾਂ ਦੀ ਕੋਸ਼ਿਸ਼ ਸੀ ਕਿ ਇਸ ਐਕਸਾਈਜ਼ ਪਾਲਿਸੀ ਨੂੰ ਨਿੱਜੀ ਹੱਥਾਂ ਦੇ ਵਿੱਚ ਦੇ ਦਿੱਤਾ ਜਾਵੇ, ਇਸ ਦੀ ਪ੍ਰਾਈਵੇਟਾਈਜੇਸ਼ਨ ਜਿਹੜੀ ਆ ਉਹ ਕਰ ਦਿੱਤੀ ਜਾਵੇ। ਤਾਂ ਇਸ ਲਈ ਉਹ ਕਹਿੰਦੇ ਆ ਸੀਬੀਆਈ ਨੇ ਜਿਹੜੀ ਜਾਂਚ ਆਪਣੀ ਮੁਕੰਮਲ ਕਰਕੇ ਜਿਹੜੀ ਚਾਰਜ ਸ਼ੀਟ ਪੇਸ਼ ਕੀਤੀ, ਚਲਾਨ ਜਿਹੜਾ ਪੇਸ਼ ਕੀਤਾ, ਉਹ 'ਚ ਉਹਨਾਂ ਨੇ ਕਲੀਅਰ ਕਹਿ ਦਿੱਤਾ ਕਿ ਇਸ ਐਕਸਾਈਜ਼ ਨੀਤੀ ਨੂੰ ਬਣਾਉਣ ਤੇ ਬਦਲਾਉਣ ਦੇ ਵਿੱਚ ਪੂਰਨ ਤੌਰ ਤੇ ਅਰਵਿੰਦ ਕੇਜਰੀਵਾਲ ਜਿਹੜੇ ਸੀ ਉਹ ਸ਼ਾਮਲ ਸੀ ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਅੱਖੋਂ ਪਰੋਖੇ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ। ਹੁਣ ਤੁਹਾਡੇ ਤਾਂ ਸੁਭਾਵਿਕ ਹੈ ਕਿ ਜਿਹੜੀ ਸੀਬੀਆਈ ਨੇ ਇਹ ਚਾਰਜ ਸ਼ੀਟ ਪੇਸ਼ ਕੀਤੀ ਆ, ਇਹ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਜਿਹੜੀਆਂ ਜ਼ਰੂਰ ਵਧਾਊਗੀ। ਹੁਣ ਤੁਹਾਡੇ ਸਵਾਲ ਦਾ ਦੂਜਾ ਜਿਹੜਾ ਪ੍ਰਸ਼ਨ ਜਿਹੜਾ ਤੁਸੀਂ ਮੈਨੂੰ ਕੀਤਾ, ਉਸ ਦਾ ਮੈਂ ਜਵਾਬ ਆਉਂਦਾ। ਮੈਨੂੰ ਯਾਦ ਆ ਕਿ ਜਦੋਂ ਸਭ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਖਿਲਾਫ ਸੀਬੀਆਈ ਨੇ ਹੀ ਜਿਹੜੀ ਇਹ ਜਾਂਚ ਜਿਹੜੀ ਸ਼ੁਰੂ ਕੀਤੀ ਸੀ, ਬਾਅਦ ਦੇ ਵਿੱਚ ED ਜਿਹੜੀ ਆ ਸਕਰੀਨ ਤੇ ਆਉਂਦੀ ਹੈ ਤੇ ED ਦੇ ਰਡਾਰ ਤੇ ਅਰਵਿੰਦ ਕੇਜਰੀਵਾਲ ਆ ਜਾਂਦੇ, ਤਾਂ ਫਿਰ ਉਹੀ ਪਾਲਿਸੀ ਜਿਹੜੀ ਦਿੱਲੀ ਦੇ ਵਿੱਚ ਲਾਗੂ ਹੋਈ, ਉਹੀ ਪੰਜਾਬ 'ਚ ਜਦੋਂ ਲਾਗੂ ਹੋਣ ਦਾ ਰੌਲਾ ਪਿਆ ਤਾਂ ਉਦੋਂ ਸੀਬੀਆਈ ਪੰਜਾਬ ਦੇ ਵਿੱਚ ਵੀ ਹਰਕਤ ਵਿੱਚ ਆਈ ਸੀ ਤੇ ਪੰਜਾਬ ਦੇ ਬਾਰਾਂ ਦੇ ਕਰੀਬ ਜਿਹੜੇ ਐਕਸਾਈਜ਼ ਕਮਿਸ਼ਨਰ ਸਨ ਉਹਨਾਂ ਨੂੰ ਦਿੱਲੀ ਸੱਦਿਆ, ਉਹਨਾਂ ਨੂੰ ਪੁੱਛਗਿੱਛ ਜਿਹੜੀ ਹੋਈ ਸੀ। ਤਾਂ ਉਸ ਤੋਂ ਮਗਰੋਂ ਪੰਜਾਬ ਦੇ ਦੋ ਆਈਏਐਸ ਅਧਿਕਾਰੀ ਸਨ ਜਿਨ੍ਹਾਂ ਐਕਸਾਈਜ਼ ਪਾਲਿਸੀ ਨਾਲ ਸੰਬੰਧਿਤ ਸਨ, ਐਕਸਾਈਜ਼ ਮਹਿਕਮੇ ਨਾਲ, ਉਹਨਾਂ ਤੋਂ ਵੀ ਪੁੱਛਗਿੱਛ ਜਿਹੜੀ ਸੀ ਮੈਨੂੰ ਯਾਦ ਆ ਕਿ ਸੀਬੀਆਈ ਨੇ ਕੀਤੀ। ਬਾਅਦ ਉਸ ਤੋਂ ਮਗਰੋਂ ਜਦੋਂ ਇਜਾਜ਼ਤ ਦੁਬਾਰਾ ਮੰਗੀ ਗਈ ਤਾਂ ਪੰਜਾਬ ਸਰਕਾਰ ਨੇ ਉਹਨਾਂ ਨੂੰ ਇਜਾਜ਼ਤ ਜਿਹੜੀ ਨਹੀਂ ਸੀ ਦਿੱਤੀ। ਤਾਂ ਇਸ ਮੁੱਦੇ ਨੂੰ ਲੈ ਕੇ ਸੀਬੀਆਈ ਨੇ ਹਾਈ ਕੋਰਟ ਦੇ ਵਿੱਚ ਵੀ ਜਾ ਕੇ ਆਪਣਾ ਪੱਖ ਪੇਸ਼ ਕੀਤਾ ਸੀ ਕਿ ਸਾਨੂੰ ਇਜਾਜ਼ਤ ਜਿਹੜੀ ਆ ਉਹ ਦਿੱਤੀ ਜਾਵੇ, ਅਸੀਂ ਪੁੱਛਗਿੱਛ ਜਿਹੜੀ ਕਰਨੀ ਹੈ। ਹੁਣ ਉਸ ਮਸਲੇ ਦਾ ਮੈਨੂੰ ਨਹੀਂ ਪਤਾ ਕਿ ਹਾਈ ਕੋਰਟ ਨੇ ਜਦੋਂ ਇਹ ਦਿੱਤਾ ਤਾਂ ਹਾਈ ਕੋਰਟ ਦੇ ਕੀ ਹੁਕਮ ਸੀ, ਪਰ ਉਹ ਮਸਲਾ ਜਿਹੜਾ ਉੱਥੇ ਦਾ ਮੁੱਕਿਆ ਨਹੀਂ ਹੈਗਾ, ਕਿਉਂਕਿ ਸੀਬੀਆਈ ਪੂਰਨ ਤੌਰ ਤੇ ਇਸ ਮੁੱਦੇ ਨਾਲ ਪੰਜਾਬ ਦੇ ਵਿੱਚ ਜੁੜੀ ਆ। ਤਾਂ ਹੁਣ ਸੁਭਾਵਿਕ ਹੈ ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਹੋਣਾਂ ਨੇ ਗੱਲ ਕੀਤੀ ਕਿ ਬੀਤੇ ਦਿਨਾਂ ਵਿੱਚ ਪੰਜਾਬ ਵੱਲ ਵੀ ਸੀਬੀਆਈ ਵਾਗਾਂ ਜਿਹੜੀਆਂ ਮੋੜ ਸਕਦੀ ਆ, ਪਰ ਸੀਬੀਆਈ ਤੋਂ ਪਹਿਲਾਂ ਹੀ ਪੰਜਾਬ ਦੇ ਕੁਝ ਅਫਸਰ, ਕੁਝ ਮੰਤਰੀ ਜਿਹੜੇ ਨੇ ਸੀਬੀਆਈ ਦੇ ਰਡਾਰ ਤੇ ਹਨ ਐਕਸਾਈਜ਼ ਪਾਲਿਸੀ ਦੇ ਨੂੰ ਲੈ ਕੇ, ਕਿਉਂਕਿ ਉਹੀ excise policy ਦਿੱਲੀ 'ਚ ਸੀ, ਉਹੀ ਪੰਜਾਬ 'ਚ ਲਾਗੂ ਜਿਹੜੀ ਕਰਨੀ ਸੀ ਪਰ ਹੋਈ। ਹੁਣ ਇਹ ਜਿਹੜੀਆਂ ਸਥਿਤੀਆਂ ਨੇ, ਇਹ ਹੁਣ ਜਿਹੜਾ ਅਸੀਂ ਕਹਿ ਸਕਦੇ ਕਿ ਸੇਕ ਜਿਹੜਾ ਜਿੱਥੇ ਅਫਸਰਾਂ ਦਾ ਪਏਗਾ, ਅਫਸਰਾਂ ਨੂੰ ਲੱਗੂਗਾ, ਉਹਦੇ ਨਾਲ ਹੀ ਨਾਲ ਸੰਬੰਧਿਤ ਮੰਤਰੀਆਂ ਨੂੰ ਵੀ ਲੱਗ ਸਕਦਾ, ਕਿਉਂਕਿ ਕਹਿੰਦੇ ਨੇ ਕਿ ਜਦੋਂ ਇਹ excise ਪਾਲਿਸੀ ਦਿੱਲੀ 'ਚ ਡਿਸਕਸ ਕੀਤੀ ਜਾ ਰਹੀ ਸੀ ਤਾਂ ਉਸ ਵਕਤ ਪੰਜਾਬ ਦੇ ਦੋ ਆਈਏਐਸ ਅਧਿਕਾਰੀ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਸਨ, ਉਸ ਪਾਲਿਸੀ ਬਣਾਉਣ ਦੇ ਵਿੱਚ ਸ਼ਾਮਲ ਸਨ। ਕਿਉਂ ਸ਼ਾਮਲ ਕੀਤੇ ਜਾਂ ਕਿ ਨਹੀਂ ਕੀਤੇ, ਇਹ ਗੱਲ ਹੋ ਸਕਦੀ ਕਿ ਜਿਵੇਂ ਐਮਓਯੂ ਇਹਨਾਂ ਨੇ ਸਾਈਨ ਕੀਤਾ ਹੈ ਕਿ ਦਿੱਲੀ ਦਾ ਪੰਜਾਬ 'ਚ ਲਾਗੂ ਕਰਦਾ। ਹੁਣ ਜੇਕਰ ਉਹ ਪਾਲਿਸੀ ਦਿੱਲੀ ਦੇ ਵਿੱਚ ਇੱਕ ਭ੍ਰਿਸ਼ਟਾਚਾਰ ਦੇ ਸਬੂਤ ਵਜੋਂ ਸਾਹਮਣੇ ਆਈ ਹੈ ਤਾਂ ਫਿਰ ਪੰਜਾਬ ਦੇ ਵਿੱਚ ਵੀ ਇਹ ਗੱਲ ਮੰਨੀ ਜਾ ਸਕਦੀ ਹੈ ਕਿ ਕਿਤੇ ਨਾ ਕਿਤੇ ਝੋਲ ਜਿਹੜਾ ਆ ਉਸ ਪਾਲਿਸੀ ਦੇ ਵਿੱਚ ਜ਼ਰੂਰ ਹੈਗਾ। ਤੇ ਜੇਕਰ ਹੁਣ ਸੀਬੀਆਈ ਨੇ ਆਪਣੀ ਅੰਤਮ ਚਾਰਜ ਸ਼ੀਟ ਪੇਸ਼ ਕਰਦੇ ਆ ਅਰਵਿੰਦ ਕੇਜਰੀਵਾਲ ਨੂੰ ਮੁੱਖ ਸਾਜ਼ਿਸ਼ਕਰਤਾ ਜਾਂ ਮੁੱਖ ਇਹ ਦੱਸਿਆ ਕਿ ਇਹ ਪਾਲਿਸੀ ਨੂੰ ਬਣਾਉਣ ਤੇ ਬਦਲਾਉਣ ਦੇ ਵਿੱਚ ਮੁੱਖ ਤੌਰ ਤੇ ਇਸ ਦੀ ਭੂਮਿਕਾ ਸੀ, ਤਾਂ ਸੁਭਾਵਿਕ ਹੈ ਕਿ ਸਿੱਧੂ ਸਾਹਿਬ ਅਗਲੇ ਦਿਨਾਂ 'ਚ ਸੀਬੀਆਈ ਜਿਹੜਾ ਆ ਆਪਣਾ ਜਿਹੜੀ ਅਸੀਂ ਕਹਿ ਸਕਦੇ ਕਿ ਆਪਣਾ ਮੁੱਖ ਪੰਜਾਬ ਵੱਲ ਜ਼ਰੂਰ ਮੋੜ ਸਕਦੀ ਹੈ, ਕਿਉਂਕਿ ਇਸ ਮੁੱਦੇ ਨੂੰ ਲੈ ਕੇ ਸੀਬੀਆਈ ਪੂਰਨ ਤੌਰ ਤੇ ਸਰਗਰਮ ਹੈਗੀ ਹੈ। ਹਾਈ ਕੋਰਟ ਤੱਕ ਵੀ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਜਿਹੜੀ ਇਜਾਜ਼ਤ ਜਿਹੜੀ ਹੈ ਉਹ ਦਿੱਤੀ ਜਾਵੇ, ਅਸੀਂ ਅਫਸਰਾਂ ਨੂੰ ਪੁੱਛਗਿੱਛ ਕਰਨੀ ਹੈ। ਪਰ ਸੀਬੀਆਈ ਆਪਣੇ ਹੌਲੀ ਹੌਲੀ ਜਿਸ ਤਰੀਕੇ ਨਾਲ ਉਹਦਾ ਅੰਦਾਜ਼ ਹੁੰਦਾ ਸੀਬੀਆਈ ਦਾ ਕੰਮ ਕਰਨ ਦਾ, ਹੌਲੀ ਹੌਲੀ ਉਸ ਦੀ ਜਾਂਚ ਜਾਰੀ ਹੈ। ਪੰਜਾਬ ਵਿੱਚ ਜਾਂਚ ਉਸ ਦੀ ਰੁਕੀ ਨਹੀਂ। ਬੇਸ਼ੱਕ ਵੇਖਣ ਨੂੰ ਲੱਗਦਾ ਕਿ ਸੀਬੀਆਈ ਨੇ ਕੋਈ ਵੱਡਾ ਹੱਥ ਅਜੇ ਤੱਕ ਪਾਇਆ ਨਹੀਂ ਕਿਸੇ ਨੂੰ ਜਾਂ ED ਨੇ ਨਹੀਂ ਪਾਇਆ, ਪਰ ਜੋ ਸੂਤਰ ਦੱਸਦੇ ਨੇ ਉਹਨਾਂ ਦੇ ਅਨੁਸਾਰ ਸੀਬੀਆਈ ਜੂਨ ਦੀ ਚਾਲੇ ਆਪਣੀ ਜਿਹੜੀ ਹੈ ਕਾਰਵਾਈ ਉਹ ਮੁਕੰਮਲ ਕਰ ਰਹੀ ਹੈ ਤੇ ਹੋ ਸਕਦਾ ਕਿ ਅਗਲੇ ਦਿਨਾਂ ਦੇ ਵਿੱਚ ਹੀ ਪੰਜਾਬ ਦੇ ਵਿੱਚ ਕੋਈ ਵੱਡਾ ਪਟਾਕਾ ਵੀ ਜਿਹੜਾ ਉਹ ਪੈ ਸਕਦਾ, ਕਿਉਂਕਿ ਹੁਣ ਜਿਸ ਦਿਨ ਸੁਪਰੀਮ ਕੋਰਟ ਦਾ ਵਿੱਚ ਫੈਸਲਾ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਦਾ ਹੋਣਾ ਆ, ਤਾਂ ਉਸ ਤੋਂ ਮਗਰੋਂ ਸੀਬੀਆਈ ਕਿਸੇ ਸੂਰਤ ਦੇ ਵਿੱਚ ਇਸ ਤੋਂ ਬਰਦਾਸ਼ਤ ਨਹੀਂ ਕਰੂਗੀ ਕਿ ਹਾਂ ਵੀ ਉਹਨਾਂ ਦਾ ਜਿਹੜੀ ਜਾਂਚ ਕੀਤੀ ਹੈ ਉਹ ਕਿਸੇ ਤਨ ਪੱਤਰ ਨਾ ਲੱਗੇ। ਤਾਂ ਕੁਦਰਤੀ ਆ ਕਿ ਜੇਕਰ ਅਰਵਿੰਦ ਕੇਜਰੀਵਾਲ ਦੇ ਖਿਲਾਫ ਸੀਬੀਆਈ ਇਸ ਵੇਲੇ ਐਕਟਿਵ ਆ ਔਰ ਐਕਟਿਵ ਹੋ ਕੇ ਉਹਨਾਂ ਨੇ ਗੱਲ ਕੀਤੀ, ਤਾਂ ਪੰਜਾਬ ਦੇ ਵਿੱਚ ਵੀ ਆਉਂਦੇ ਦਿਨਾਂ 'ਚ ਹੋ ਸਕਦਾ ਕਿ ਕੁਝ ਵੱਡੇ ਜਿਹੜੇ ਅਫਸਰ ਦੇ ਉਹਨਾਂ ਨੂੰ ਹੱਥ ਪਾਇਆ ਜਾਵੇ, ਹੋ ਸਕਦਾ ਕਿ ਮੰਤਰੀਆਂ ਤੱਕ ਇਸ ਦਾ ਸੇਕ ਪਹੁੰਚੇ। ਬਾਕੀ ਸੀਬੀਆਈ ਪੰਜਾਬ ਦੇ ਵਿੱਚ ਇਸ ਮੁੱਦੇ ਤੇ ਹੁਣ ਐਕਟਿਵ ਜਿਹੜੀ ਹੈ ਸਿੱਧੂ ਸਾਹਿਬ ਜ਼ਰੂਰ ਨਜ਼ਰ ਜਿਹੜੀ ਹੈ ਉਹ ਆ ਰਹੀ ਹੈ, ਔਰ ਜਿਸ ਤਰੀਕੇ ਨਾਲ ਸੁਖਪਾਲ ਸਿੰਘ ਖਹਿਰਾ ਹੋਣਾ ਨੇ ਇਸ ਗੱਲ ਦੀ ਪ੍ਰੋੜਤਾ ਬੀਤੇ ਦਿਨ ਆਪਣੇ ਇੱਕ ਬਿਆਨ ਦੇ ਵਿੱਚ ਜਿਹੜੀ ਉਹ ਕੀਤੀ ਸੀ। ਜੀ
ਕੀਤੀ ਸੀ, ਬਿਲਕੁਲ ਬਿਲਕੁਲ। ਚਲੋ ਦੇਖਦੇ ਹਾਂ ਕਿ ਹੁਣ ਇਧਰਲੇ ਪਾਲੇ ਪਾਸੇ ਕਦੋਂ ਆਉਂਦਾ, ਪਰ ਇਹ ਜ਼ਰੂਰ ਪਤਾ ਲੱਗਿਆ ਕਿ ਅੰਦਰੋਂ ਹਿਲਜੁਲ ਜਿਹੜੀ ਆ ਉਹ ਜ਼ਰੂਰ, ਅੰਦਰੋਂ ਕੰਬਣੀ ਜਿਹੜੀ ਆ ਜ਼ਰੂਰ ਕੁਝ ਲੋਕਾਂ ਨੂੰ, ਪੰਜਾਬ ਦਿਆਂ ਨੂੰ ਛਿੜੀ ਆ ਇਸ ਵੱਡੀ ਡਿਵੈਲਪਮੈਂਟ ਤੋਂ ਬਾਅਦ। ਚਲੋ ਅਗਲੀ ਖਬਰ ਲੈ ਲੈਂਦੇ ਹਾਂ। ਜਦੋਂ ਪਿਛਲੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਹੋਰੀ ਜਿਹੜੇ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਅਫਸਰਾਂ ਨੂੰ ਨਾਲ ਲੈ ਕੇ, ਚਾਹੇ ਉਹ ਚੀਫ ਸੈਕਟਰੀ ਸੀ ਚਾਹੇ ਉਹ ਡੀਜੀਪੀ ਸੀ, ਤੇ ਨਾਲ ਹੈਲੀਕਾਪਟਰ ਲਿਜਾ ਕੇ ਉੱਥੇ ਜਿਹੜਾ ਦੌਰੇ ਕਰਦੇ ਸੀਗੇ, ਤਾਂ ਉਹਦੇ ਤੋਂ ਤਕਲੀਫ ਬੜੀ ਹੁੰਦੀ ਸੀ ਮੁੱਖ ਮੰਤਰੀ Bhagwant Maan ਹੋਰਾਂ ਨੂੰ, ਜਿਹਦੇ ਕਰਕੇ ਜਿਹੜੇ ਰਿਸ਼ਤੇ ਵੀ ਦੋਵਾਂ ਦੇ ਜਿਹੜੇ ਵਿਗੜੇ ਸੀਗੇ। ਤਾਂ ਹੁਣ ਅਣਖੀ ਸਾਹਿਬ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਹੁਣ ਪੰਜਾਬ ਦੇ ਨਵੇਂ ਜਿਹੜੇ ਰਾਜਪਾਲ gulab chand kataria ਨੇ, ਉਹਨਾਂ ਨੇ ਵੀ ਐਲਾਨ ਜਿਹੜਾ ਕਰ ਦਿੱਤਾ ਹੈ ਕਿ ਉਹ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਜਾਣਗੇ, ਫਾਜ਼ਿਲਕਾ, ਫਿਰੋਜ਼ਪੁਰ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ ਤੇ ਅੰਮ੍ਰਿਤਸਰ ਵਿਖੇ ਕਹਿੰਦੇ ਕਿ ਅਧਿਕਾਰੀਆਂ ਤੇ ਲੋਕਾਂ ਦੇ ਨਾਲ ਮੀਟਿੰਗ ਕਰਨੀ ਹੈ ਔਰ ਪੰਜਾਬ ਸਰਕਾਰ ਨੂੰ ਹੈਲੀਕਾਪਟਰ ਵੀ ਉਪਲਬਧ ਕਰਵਾਉਣ ਦੇ ਲਈ ਕਹਿਤਾ। ਔਰ ਕਹਿੰਦੇ ਕਿ ਬਹੁਤ ਸਾਰੇ ਮਸਲਿਆਂ ਦੇ ਉੱਪਰ, ਅਮਨ ਕਾਨੂੰਨ ਦੇ ਮਸਲੇ ਦੇ ਉੱਪਰ, ਡਰੱਗ ਦੇ ਮਸਲੇ ਦੇ ਉੱਪਰ, ਜਿਹੜੇ ਜਿਹੜੇ ਵਿਕਾਸ ਕਾਰਜ ਨੇ ਉਹਨਾਂ ਦੇ ਮਸਲੇ ਦੇ ਉੱਪਰ ਪੂਰੀ ਨਜ਼ਰ ਰੱਖਣ ਦੇ ਵਾਸਤੇ ਰਾਜਪਾਲ ਸਾਹਿਬ ਦਾ ਇਹ ਦੌਰਾ ਹੈਗਾ। ਜਦੋਂ ਪਿਛਲੀ ਵਾਰ ਬਨਵਾਰੀ ਲਾਲ ਪੁਰੋਹਿਤ ਹੋਣਾ ਨੇ ਇਹੋ ਜਿਹੇ ਕਦਮ ਚੱਕੇ ਸੀ ਤਾਂ ਮੁੱਖ ਮੰਤਰੀ ਬੜੇ ਔਖੇ ਹੋਏ ਸੀ, ਖਾਸ ਕਰਕੇ ਹੈਲੀਕਾਪਟਰ ਵਾਲੇ ਮਸਲੇ ਤੋਂ ਵੀ, ਆਪਣੇ ਅਧਿਕਾਰੀਆਂ ਨੂੰ ਉੱਥੇ ਹਾਜ਼ਰ ਰੱਖਣ ਦੇ ਮਸਲੇ ਤੋਂ ਵੀ ਬੜੇ ਔਖੇ ਹੋਏ ਸੀ। ਹੁਣ ਨਵੇਂ ਜਦੋਂ ਗਵਰਨਰ ਆਏ ਆ, ਇਹਨਾਂ ਨੇ ਵੀ ਇਹੀ ਕੰਮ ਸ਼ੁਰੂ ਕੀਤਾ ਹੈ। ਪਹਿਲਾ ਦੌਰਾ ਹੋਊਗਾ। ਹਾਲਾਂਕਿ ਇਹ ਵੀ ਗੱਲ ਦੋਵਾਂ ਦੇ ਵੱਲੋਂ ਜਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਦਰਬਾਰ ਸਾਹਿਬ ਇਕੱਠੇ ਮੱਥਾ ਟੇਕਣ ਗਏ ਪਰਿਵਾਰ ਦੇ ਨਾਲ ਤੇ ਦੁਰਗਿਆਣਾ ਮੰਦਿਰ, ਫਿਰ ਉੱਥੇ ਰੋਟੀ ਵੀ, ਲੰਚ ਵੀ ਜਿਹੜਾ ਇਕੱਠਿਆਂ ਨੇ ਕੀਤਾ। ਤਾਂ ਹੁਣ ਕਿਵੇਂ ਦੇਖਦੇ ਹੋ ਕਿ ਮੁੱਖ ਮੰਤਰੀ Bhagwant Maan ਇਸ ਚੀਜ਼ ਨੂੰ ਬਰਦਾਸ਼ਤ ਕਰਨਗੇ ਕਿ ਰਾਜਪਾਲ ਸਾਹਿਬ ਦਾ ਇਹ ਦੌਰਾ ਕਿਤੇ ਫੇਰ ਮੁੱਖ ਮੰਤਰੀ ਅਤੇ ਰਾਜਪਾਲ ਦੇ ਰਿਸ਼ਤਿਆਂ ਦੇ ਵਿੱਚ ਵਿਗਾੜ ਦੀ ਵਜ੍ਹਾ ਤਾਂ ਨਹੀਂ ਬਣ ਜੂ?
ਸੁਖਵਿੰਦਰ ਜੀ, ਜਿੱਦਣ ਰਾਜਪਾਲ ਸਾਹਿਬ ਪੰਜਾਬ ਜਿੱਦਣ ਆਏ, ਪੰਜਾਬ ਆਉਣ ਤੋਂ ਬਾਅਦ ਉਹਨਾਂ ਨੇ ਪੰਜਾਬ ਦੇ ਆਈ ਏ ਐਸ ਅਧਿਕਾਰੀਆਂ ਨਾਲ ਇੱਕ ਮੀਟਿੰਗ ਕੀਤੀ ਸੀ। ਉਸ ਮੀਟਿੰਗ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਕਾਫੀ ਤਲਖੀ ਚ ਆਏ, ਤਾਂ ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਜਿਹੜਾ ਆਇਆ ਸੀ ਉਹ ਤਲਖੀ ਨੂੰ ਪੇਸ਼ ਕਰਦਾ ਸੀ ਕਿ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਠੀਕ ਹੈ ਕਰਦੇ ਜਨ, ਅਜੇ ਤਾਂ ਉਹਨਾਂ ਦਾ ਬਿਸਤਰਾ ਵੀ ਰਾਜ ਭਵਨ ਚ ਪਿਆ, ਇੱਥੋਂ ਤੱਕ ਪਹੁੰਚੇ ਨਹੀਂ, ਉਹਨਾਂ ਨੇ ਮੀਟਿੰਗਾਂ ਪਹਿਲਾਂ ਸ਼ੁਰੂ ਕਰ ਦਿੱਤੀਆਂ। ਤਲਖੀ ਜਿਹੜੀ ਸੀ ਉਦੋਂ ਨਜ਼ਰ ਆ ਗਈ ਸੀ ਕਿ ਮੁੱਖ ਮੰਤਰੀ ਸਾਹਿਬ ਦੀ ਕਿਤੇ ਨਾ ਕਿਤੇ ਤਲਖੀ, ਪਰ ਬਾਅਦ ਦੇ ਵਿੱਚ ਦੁਬਾਰਾ ਜਿਹੜੇ ਆ ਸੰਬੰਧ ਚੰਗੇ ਦਰਸਾਉਣ ਨੂੰ, ਘਿਓ ਖਿਚੜੀ ਦਰਸਾਉਣ ਨੂੰ ਦਰਬਾਰ ਸਾਹਿਬ ਵਿਖੇ ਮੁੱਖ ਮੰਤਰੀ ਸਾਹਿਬ ਤੇ ਰਾਜਪਾਲ ਸਾਹਿਬ ਦੋਵੇਂ ਜਾਂਦੇ ਆ ਤੇ ਉੱਥੇ ਵੀ ਉਹਨਾਂ ਨੇ ਗੱਲਬਾਤ ਕੀਤੀ, ਚਲੋ ਮੱਥਾ ਟੇਕਿਆ। ਬਾਅਦ ਚ ਰਾਜਪਾਲ ਸਾਹਿਬ ਨੇ ਵੀ ਬੜੀਆਂ ਗੱਲਾਂ ਕੀਤੀਆਂ ਕਿ ਮੈਂ ਰਿਸ਼ਤੇ ਕਿਸੇ ਵੀ ਸੂਰਤ ਵਿੱਚ ਜਿਹੜੇ ਵਿਗੜਨ ਨਹੀਂ ਦੇਵਾਂਗਾ ਕਿ ਪੰਜਾਬ ਦਾ ਜਿਹੜਾ ਵਿਕਾਸ ਹੋ ਸਕੇ। ਤਾਂ ਮੁੱਖ ਮੰਤਰੀ ਸਾਹਿਬ ਨੇ ਵੀ ਇੰਨੀ ਗੱਲ ਕਹੀ ਸੀ ਕਿ ਬੀਤੇ ਸਮੇਂ ਦੇ ਵਿੱਚ ਉਹ ਸਿਲੈਕਟਡ ਤੇ ਇਲੈਕਟਡ ਦੀ ਗੱਲ ਕਰਦੇ ਰਹੇ ਆ, ਪਰ gulab chand kataria ਦੇ ਸੰਦਰਭ 'ਚ ਉਹਨਾਂ ਨੇ ਹਮੇਸ਼ਾ ਇੰਨੀ ਗੱਲ ਕਹੀ ਕਿ ਹਾਂ ਭਈ ਇਹ ਰਾਜਸਥਾਨ ਦੇ ਬੜੇ ਪ੍ਰੌੜ੍ਹ ਸਿਆਸਤਦਾਨ ਨੇ, ਇਹਨਾਂ ਨੂੰ ਪੂਰਨ ਤੌਰ ਤੇ ਰਾਜਨੀਤੀ ਦੀ ਮਾਹਿਰ ਨੇ, ਰਾਜਨੀਤੀ ਦੇ ਪੂਰੇ ਗੁਣਾਂ ਤੋਂ ਜਾਣੂ ਅਤੇ ਇਹ ਲੱਗਦਾ ਕਿ ਇਹ ਜਿਹਾ ਕੋਈ ਵੀ ਇਹੋ ਜਿਹੇ ਸੰਬੰਧ ਪੈਦਾ ਨਹੀਂ ਕਰਨਗੇ ਜਿਹਨਾਂ ਨਾਲ ਸਰਕਾਰ ਤੇ ਰਾਜ ਭਵਨ ਦੇ ਵਿਚਕਾਰ ਕੋਈ ਤਲਖੀ ਜਾਂ ਵਿਗਾੜ ਪੈਦਾ ਹੋਵੇ। ਇਹ ਬਿਆਨ ਮੁੱਖ ਮੰਤਰੀ ਸਾਹਿਬ ਦਾ ਵੀ ਬੀਤੇ ਦਿਨਾਂ 'ਚ ਵੇਖਣ 'ਚ ਆਇਆ। ਪਰ ਹੁਣ ਜਿਸ ਤਰੀਕੇ ਨਾਲ ਪੰਜ ਦਿਨਾਂ ਦਾ ਦੌਰਾ ਪੱਚੀ ਸਤੰਬਰ ਜਾਂ ਮਾਫ਼ ਕਰਨਾ ਛੱਬੀ ਸਤੰਬਰ ਤੋਂ ਛੇਆਂ ਜ਼ਿਲ੍ਹਿਆਂ ਦਾ ਦੌਰਾ ਉਹ ਕਰ ਰਹੇ ਨੇ ਪੰਜਾਂ ਦਿਨਾਂ ਦਾ, ਔਰ ਬਕਾਇਦਾ ਤੌਰ ਤੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਹੈਲੀਕਾਪਟਰ ਵਾਸਤੇ ਵੀ ਕਹਿ ਦਿੱਤਾ, ਤਾਂ ਜਿਹੜੇ ਅਫਸਰਸ਼ਾਹੀ ਤਾਂ ਉਹ ਜਾਵੇਗੀ ਜਾਵੇਗੀ ਤੇ ਪੰਜਾਬ ਦੇ ਇਹਨਾਂ ਸਰਹੱਦੀ ਜ਼ਿਲ੍ਹਿਆਂ 'ਚ ਜਿੱਥੇ ਬਨਵਾਰੀ ਲਾਲ ਪੁਰੋਹਿਤ ਜਾਂਦੇ ਰਹੇ ਆ, ਨਸ਼ੇ ਤੇ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਹਮੇਸ਼ਾ ਸਰਕਾਰ ਨੂੰ ਘੇਰਦੇ ਰਹੇ ਆ ਔਰ ਸਰਕਾਰ ਤੇ ਸਵਾਲ ਵੀ ਚੁੱਕਦੇ ਰਹੇ ਆ, ਔਰ ਕਈ ਥਾਵਾਂ ਤੋਂ ਉਹਨਾਂ ਨੇ ਪੁਲਿਸ ਦੀ ਵੀ ਸ਼ਲਾਘਾ ਵੀ ਜਿਹੜੀ ਕੀਤੀ ਸੀ, ਚੰਗੇ ਕੰਮਾਂ ਦੀ ਵੀ ਗੱਲ ਕੀਤੀ ਸੀ, ਔਰ ਇਹ ਵੀ ਗੱਲ ਕਹਿੰਦੇ ਰਹੇ ਸੀ ਕਿ ਮੁੱਖ ਮੰਤਰੀ ਸਾਹਿਬ ਵਿਹਲੇ ਬੰਦੇ, ਮਤਲਬ ਉਹਨਾਂ ਨੂੰ ਵਿਹਲ ਹੈ ਨਹੀਂ ਕਿ ਆਪਣੇ ਬੰਦੇ ਨੂੰ ਮਿਲ ਸਕਣ, ਇਹ ਉਹਨਾਂ ਦੀ ਸਟੇਟਮੈਂਟ ਸੀ। ਤਾਂ ਹੁਣ gulab chand kataria ਹੁਣੀ ਚੱਲੇ ਨੇ, ਹੁਣ ਦੇਖਦੇ ਹਾਂ ਕਿ ਜਦੋਂ ਇਹ ਦੌਰੇ ਤੇ ਨਿਕਲਦੇ ਕਿ ਇਹ ਦੌਰਾ ਉਹਨਾਂ ਦਾ ਮੁੱਖ ਮੰਤਰੀ ਸਾਹਿਬ ਨੂੰ ਹਜਮ ਹੁੰਦਾ ਕਿ ਨਹੀਂ ਹੁੰਦਾ। ਮੈਨੂੰ ਯਾਦ ਆ ਕਿ ਇੱਕ ਵਾਰੀ ਤਾਂ ਪਹਿਲਾਂ ਪਹਿਲਾਂ ਜਦੋਂ ਬਨਵਾਰੀ ਲਾਲ ਪੁਰੋਹਿਤ ਹੋਣਾਂ ਨਾਲ ਮੁੱਖ ਮੰਤਰੀ ਵੀ ਗਏ ਸੀ, ਇੱਕ ਵਾਰੀ ਤਾਂ ਗਏ ਸੀ, ਬਾਅਦ ਦੇ ਵਿੱਚ ਫਿਰ ਉਹ ਕੰਮ ਬਣਿਆ ਨਹੀਂ। ਹੁਣ ਇਹ ਵੇਖਣਾ ਕਿ ਜਦੋਂ ਦੌਰੇ ਤੇ ਜਾਂਦੇ ਆ ਕਿ ਮੁੱਖ ਮੰਤਰੀ ਸਾਹਿਬ ਜਾਂਦੇ, ਜੇ ਮੁੱਖ ਮੰਤਰੀ ਸਾਹਿਬ ਨਾਲ ਜਾਂਦੇ ਆ, ਫਿਰ ਤੇ ਇਹ ਕਹਿਣਾ ਪਊਗਾ ਕਿ ਵਾਕਈ ਸੰਬੰਧ ਜਿਹੜੇ ਆ ਘਿਓ ਖਿਚੜੀ ਵਾਲੇ ਆ ਦਰਸਾਉਣ ਨੂੰ। ਫਿਰ ਉਹ ਜਿਸ ਤਰੀਕੇ ਨਾਲ ਦਰਬਾਰ ਸਾਹਿਬ ਜਾਂ ਦੁਰਗਿਆਣਾ ਮੰਦਿਰ ਗਏ, ਤਾਂ ਉਸ ਤੋਂ ਮਗਰੋਂ ਜੇਕਰ ਸਰਹੱਦੀ ਜ਼ਿਲ੍ਹਿਆਂ ਦੇ ਦੌਰੇ ਤੇ ਇੱਕ ਦਿਨ ਵੀ ਜੇਕਰ ਮੁੱਖ ਮੰਤਰੀ ਸਾਹਿਬ ਜਾਂਦੇ ਆ, ਫਿਰ ਤਾਂ ਲੱਗੂਗਾ ਕਿ ਹਾਂ ਭਈ ਵਾਕਈ ਮੁੱਖ ਮੰਤਰੀ ਸਾਹਿਬ ਦੇ ਵਿੱਚ ਕੁਝ ਨਾ ਕੁਝ ਜਿਹੜਾ ਫਰਕ ਆਇਆ। ਤੇ ਉਹ ਵੀ ਚਾਹੁੰਦੇ ਨੇ ਕਿ ਹਾਂ ਭਈ ਕੇਂਦਰ ਦੇ ਇਸ ਨੁਮਾਇੰਦੇ ਨਾਲ ਕਿਸੇ ਵੀ ਗੱਲ ਦਾ ਜਿਹੜਾ ਵਿਗਾੜ ਕਿਸੇ ਬਿੱਲ ਨੂੰ ਪੈਦਾ ਨਹੀਂ ਕਰਨਾ ਚਾਹੀਦਾ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਕਿਸੇ ਕਿਸਮ ਦਾ ਸੇਕ ਜਿਹੜਾ ਉਹ ਨਾ ਲੱਗੇ ਵਿਕਾਸ ਦੇ ਪੱਖ ਤੋਂ ਜਾਂ ਹੋਰ ਕੰਮਾਂ ਦੇ ਪੱਖ ਤੋਂ। ਪਰ ਮੁੱਖ ਮੰਤਰੀ ਸਾਹਿਬ ਦਾ ਜਿਸ ਤਰ੍ਹਾਂ ਸੁਭਾਅ ਹੈਗਾ ਕਿ ਪਤਾ ਨਹੀਂ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਉਹ ਕੁਝ ਆਪਣਾ ਰੂਪ ਜਿਹੜਾ ਉਹ ਬਦਲ ਲੈਂਦੇ ਆ। ਬਾਕੀ ਨਜ਼ਰਾਂ ਤਾਂ ਸਿੱਧੂ ਸਾਹਿਬ ਨੂੰ ਉਦੋਂ ਹੀ ਪਤਾ ਲੱਗੂਗਾ ਕਿ ਜਿਸ ਦਿਨ ਰਾਜਪਾਲ ਸਾਹਿਬ ਛੇਆਂ ਜ਼ਿਲ੍ਹਿਆਂ ਦਾ ਦੌਰਾ ਕਰਨ ਉਪਰੰਤ ਆਉਂਦੇ ਵਾਪਸ, ਜਿੱਥੇ ਉਹਨਾਂ ਨੇ ਦੌਰੇ ਦੌਰਾਨ ਮੀਟਿੰਗਾਂ ਵੀ ਕਰਦੇ ਨੇ, ਅਫਸਰਸ਼ਾਹੀ ਨੂੰ ਵੀ ਮਿਲਣਾ, ਸਭ ਕੁਝ ਲੋਕਾਂ ਨੂੰ ਵੀ ਮਿਲਣਾ, ਤਾਂ ਉਸ ਤੋਂ ਮਗਰੋਂ ਪਤਾ ਲੱਗੂਗਾ ਕਿ ਮੁੱਖ ਮੰਤਰੀ ਸਾਹਿਬ ਰਾਜਪਾਲ ਸਾਹਿਬ ਦੀ ਇਸ ਫੇਰੀ ਨੂੰ ਕਿਸ ਤਰੀਕੇ ਨਾਲ ਹਜਮ ਕਰਦੇ ਆ, ਸਕਾਰਾਤਮਕ ਪੱਖ ਤੋਂ ਜਾਂ ਨਕਾਰਾਤਮਕ ਪੱਖ ਤੋਂ, ਇਹ ਤਾਂ ਸਿੱਧੂ ਸਾਹਿਬ ਉਦੋਂ ਪਤਾ ਲੱਗੂਗਾ। ਪਰ ਚਰਚਾਵਾਂ ਸਿੱਧੂ ਸਾਹਿਬ ਇਹ ਜ਼ਰੂਰ ਨੇ ਕਿ ਹੁਣ ਸਥਿਤੀ ਜਿਹੜੀ ਹੈ ਮੁੱਖ ਮੰਤਰੀ ਸਾਹਿਬ ਜਿਹੜੇ ਬੀਤੇ ਸਮੇਂ 'ਚ ਇਹ ਗੱਲ ਕਹਿ ਚੁੱਕੇ ਆ, ਹੁਣ ਇਹ ਚੀਜ਼ ਨੂੰ ਕਿਸ ਤਰੀਕੇ ਨਾਲ ਲੈਂਦੇ ਆ ਕਿ ਹੈਲੀਕਾਪਟਰ ਦੇਣਗੇ, ਕਿਉਂਕਿ ਰਾਜਪਾਲ ਨੇ ਮੰਗਿਆ ਤਾਂ ਪਹਿਲਾਂ ਜਦੋਂ ਬਨਵਾਰੀ ਲਾਲ ਪੁਰੋਹਿਤ ਹੋਣੀ ਜਾਂਦੇ ਤਾਂ ਰਾਜਪਾਲ ਦੇ ਇਸ ਕਹਿਣ ਨੂੰ ਮੁੱਖ ਮੰਤਰੀ ਸਾਹਿਬ ਨੇ ਇੱਕ ਇਸ਼ੂ ਬਣਾ ਲਿਆ ਸੀ, ਤਾਂ ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਠੀਕ ਆ ਭਈ, ਮੈਂ ਤੁਹਾਡਾ ਹੈਲੀਕਾਪਟਰ ਨਹੀਂ ਵਰਤਾਂ, ਮੈਂ ਕਾਰ ਤੇ ਜਾਇਆ ਕਰੂੰਗਾ। ਬਾਅਦ ਦੇ ਵਿੱਚ ਉਹਨਾਂ ਨੇ ਬੇਸ਼ੱਕ ਹੋਰ ਤਰੀਕੇ ਨਾਲ ਇਸ ਤੱਥ ਨੂੰ ਪੇਸ਼ ਕੀਤਾ। ਹੁਣ ਇਹੋ ਵੇਖਣਾ ਕਿ ਸਰਕਾਰ ਜਿਹੜੀ ਆ ਇਸ ਤੇ ਦੌਰੇ ਨੂੰ ਕਿਸ ਤਰ੍ਹਾਂ ਲੈਂਦੀ ਹੈ। ਬਾਕੀ ਛੱਬੀ ਤਰੀਕ ਤੇ ਜਿਹੜੀਆਂ ਨਜ਼ਰਾਂ ਸਿੱਧੂ ਸਾਹਿਬ ਉਹ ਜ਼ਰੂਰ ਟਿਕੀਆਂ ਰਹਿਣਗੀਆਂ।
ਚਲੋ ਉਧਰ ਹੁਣ ਅਣਖੀ ਸਾਹਿਬ, ਪਹਿਲਾਂ ਤਾਂ ਪੰਜਾਬ ਸਰਕਾਰ ਦੇ ਵੱਲੋਂ ਬਿਜਲੀ ਤੇ ਪੈਟਰੋਲ ਡੀਜ਼ਲ ਦੇ ਰੇਟ ਵਧਾ ਦਿੱਤੇ ਗਏ। ਹੁਣ ਪਤਾ ਲੱਗਿਆ ਕਿ ਬੱਸਾਂ ਦਾ ਕਿਰਾਇਆ ਵੀ ਜਿਹੜਾ ਉਹ ਵਧਾ ਦਿੱਤਾ ਗਿਆ, ਬੱਸਾਂ ਦਾ ਸਫ਼ਰ ਵੀ ਜਿਹੜਾ ਉਹ ਮਹਿੰਗਾ। ਔਰ ਇਹ ਵਾਰ-ਵਾਰ ਧੌਣ ਤੇ ਗੋਡਾ ਹੁਣ ਰੱਖਣ ਦੀ ਤਿਆਰੀ ਕਰ ਚੁੱਕੀ ਹੈ ਸਰਕਾਰ। ਸਰਕਾਰ ਨੂੰ ਜਦੋਂ ਪਹਿਲਾਂ ਹੀ ਸਮਝਾਉਂਦੇ ਸੀ ਕਿ ਤੁਸੀਂ ਐਵੇਂ ਨਜਾਇਜ਼ ਖਰਚੇ ਔਰ ਨਜਾਇਜ਼ ਚੀਜ਼ਾਂ ਤੇ ਉੱਪਰ ਜਿਹੜਾ ਸਿਸਟਮ ਨਾ ਬਣਾਓ, ਜਿਹਦੇ ਕਰਕੇ ਪੰਜਾਬ ਦੇ ਵਿੱਤੀ ਹਾਲਾਤ ਜਿਹੜੇ ਆ ਉਹ ਬਾਹਰ ਹੋ ਗਏ ਆ, ਜਿਹੜੇ ਹੱਥੋਂ ਬਾਹਰ ਹੋ ਗਏ ਆ। ਔਰ ਉਧਰੋਂ ਫੰਡ ਵੀ ਕਈ ਕਿਸਮ ਦੇ ਜਿਹੜੇ ਕੇਂਦਰ ਸਰਕਾਰ ਰੋਕੀ ਬੈਠੀ ਹੈ ਔਰ ਲਗਾਤਾਰ ਜਿਹੜਾ ਕਰਜ਼ੇ ਤੇ ਕਰਜ਼ਾ ਜਿਹੜਾ ਉਹ ਚੜੀ ਚੜੀ ਜਾ ਰਿਹਾ, ਫਿਰ ਵੀ ਇਹਨਾਂ ਤੋਂ ਸਿਸਟਮ ਸੈੱਟ ਨਹੀਂ ਸੀ ਆ ਰਿਹਾ। ਹੁਣ ਇਹਨਾਂ ਨੇ ਦੇਖਿਆ ਕਿ ਸਿਸਟਮ ਹੱਥੋਂ ਬਾਹਰ ਨਿਕਲਦਾ ਜਾ ਰਿਹਾ ਤੇ ਲੋਕਾਂ ਦੇ ਧੌਣ ਤੇ ਗੋਡਾ ਰੱਖਤਾ, ਬਿਜਲੀ ਮਹਿੰਗੀ ਕਰਤੀ, ਪੈਟਰੋਲ ਡੀਜ਼ਲ ਮਹਿੰਗਾ ਕਰਤਾ, ਹੁਣ ਬੱਸਾਂ ਦਾ ਕਿਰਾਇਆ ਵੀ ਮਹਿੰਗਾ ਕਰਤਾ। ਕਿਵੇਂ ਦੇਖਦੇ ਹੋ, ਇਹ ਆਪਣੇ ਖਰਚੇ ਘਟਾ ਲੈਣੇ ਚਾਹੀਦੇ ਆ ਇਹਨਾਂ ਨੂੰ, ਤਾਂ ਫੇਰ ਸਿਸਟਮ ਸੈੱਟ ਹੋ ਜਾਊਗਾ। ਪਰ ਇਹ ਲੋਕਾਂ ਦੀ ਧੌਣ ਤੇ ਗੋਡਾ ਰੱਖ ਕੇ ਐਂ ਲੋਕਾਂ ਦਾ ਕਚੂੰਬਰ ਕੱਢ ਕੇ ਤਾਂ ਕੁਝ ਨਹੀਂ ਬਣਨਾ।
ਸਿੱਧੂ ਸਾਹਿਬ, ਲੋਕਾਂ ਦੀ ਧੌਣ ਤੇ ਗੋਡਾ ਕੀ ਰੱਖਣਾ, ਲੋਕਾਂ ਦੀਆਂ ਜੇਬ ਦੇ ਵਿੱਚ ਹੱਥ ਪਾ ਕੇ ਜ਼ਬਰਦਸਤ ਲੁੱਟਮਾਰ ਜਿਹੜੀ ਆ ਪੰਜਾਬ ਸਰਕਾਰ ਇਸ ਵੇਲੇ ਕਰ ਰਹੀ ਹੈ। ਇੱਕ ਪਾਸੇ ਤਾਂ ਤੁਸੀਂ ਬਿਜਲੀ ਜਿਹੜੀ ਹੈ ਛੇ ਸੌ ਯੂਨਿਟ ਦੇਤਾ, ਦੂਜੇ ਪਾਸੇ ਤਿੰਨ ਰੁਪਈਏ ਸਬਸਿਡੀ ਉਹ ਤੁਸੀਂ ਖਤਮ ਕਰਤੀ ਤੇ ਰੇਟ ਬਿਜਲੀ ਦਾ ਵਧਾ, ਪੈਟਰੋਲ ਦੇ ਕੀਮਤ ਜਿਹੜਾ ਉਹ ਤੁਸੀਂ ਬਾਨਵੇਂ ਪੈਸੇ ਵਧਾ ਦਿੱਤਾ, ਦੂਜੇ ਮਾਫ ਕਰਨਾ ਇਕਾਹਠ ਪੈਸੇ ਤੁਸੀਂ ਉਹ ਵਧਾ ਦਿੰਦੇ ਜੀ, ਬਾਨਵੇਂ ਪੈਸੇ ਤੁਸੀਂ ਡੀਜ਼ਲ ਦਾ ਕੀਮਤ ਵਧਾ ਦਿੰਦੇ ਜੀ। ਤੇ ਅੱਜ ਸਿੱਧੂ ਸਾਹਿਬ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਸਫ਼ਰ ਜਿਹੜਾ ਇੱਕ ਰੁਪਈਆ ਪੰਤਾਲੀ ਪੈਸੇ ਪ੍ਰਤੀ ਕਿਲੋਮੀਟਰ ਕਰ ਦਿੱਤਾ ਗਿਆ, ਜਦੋਂ ਕਿ ਇਹ ਪਹਿਲਾਂ ਜਿਹੜਾ ਸੀ ਸਫ਼ਰ ਇੱਕ ਰੁਪਈਆ ਬਾਈ ਪੈਸੇ ਸੀ, ਤੇਈ ਪੈਸੇ ਜਿਹੜਾ ਇਹਨਾਂ ਨੇ ਵਧਾ ਦਿੱਤਾ। ਤਾਂ ਇੱਕ ਕਿਲੋਮੀਟਰ ਵੇਖਣ ਨੂੰ ਤਾਂ ਇਹ ਇਸ ਤਰ੍ਹਾਂ ਲੱਗਦਾ ਕਿ ਹਾਂਜੀ ਤੇਈ ਪੈਸੇ ਵਧੇ ਆ, ਪਰ ਸਿੱਧੂ ਸਾਹਿਬ ਜਿਸ ਬੰਦੇ ਨੇ ਅੰਮ੍ਰਿਤਸਰ ਤੋਂ ਜਲੰਧਰ ਜਾਣਾ, ਜਿੱਥੇ ਉਹ ਸੌ ਪਹਿਲਾ ਕਿਰਾਇਆ ਇੱਕ ਸੌ ਦਸ ਰੁਪਏ ਸੀ, ਹੁਣ ਉਹ ਸਿੱਧਾ ਹੀ ਇਜ਼ਾਫਾ ਇੱਕ ਸੌ ਤੀਹ ਰੁਪਏ ਹੋ ਗਿਆ, ਭਾਵ ਵੀਹ ਰੁਪਏ ਜਿਹੜੇ ਉਹ ਕਿਰਾਏ ਦੇ ਵੱਧ ਗਏ। ਹੁਣ ਇੱਕ ਪਾਸੇ ਤਾਂ ਤੁਸੀਂ ਬੀਬੀਆਂ ਨੂੰ, ਮਹਿਲਾਵਾਂ ਨੂੰ ਪੰਜਾਬ ਦਾ ਸਫ਼ਰ ਮੁਫਤ ਕਰਨ ਦੀ ਇਜਾਜ਼ਤ ਦਿੱਤੀ ਆਧਾਰ ਕਾਰਡ ਤੇ, ਤੇ ਦੂਜੇ ਪਾਸੇ ਤੁਸੀਂ ਇਹ ਡਾਕਾ ਜਿਹੜਾ ਆਮ ਜਿਨ੍ਹਾਂ ਨੇ ਰੋਜ਼ ਜਾਣਾ, ਕੁਝ ਲੋਕ ਇਦਾਂ ਦੇ ਹੁਣ ਜਿਹੜੇ ਕਦੀ ਕਦਾਈ ਜਾਂਦੇ, ਜਿਹੜੇ ਉਹ ਲੋਕ ਜਿਹੜੇ ਰੋਜ਼ ਜਾਂਦੇ ਆ, ਉਹ ਸਿੱਧੂ ਸਾਹਿਬ ਇਸ ਬੋਝ ਨੂੰ ਕਿਸ ਤਰੀਕੇ ਨਾਲ ਬਰਦਾਸ਼ਤ ਕਰਦੇ? ਇਹ ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਆ। ਹੁਣ ਜੇਕਰ ਤੁਸੀਂ ਵਾਕਿਆ ਹੀ ਇਹ ਕੁਝ ਖਤਮ ਕਰਨਾ ਚਾਹੁੰਦੇ ਜੀ, ਤੁਸੀਂ ਪਹਿਲਾਂ ਹੀ ਇੰਨੀ ਗੱਲ ਕਹੀ ਕਿ Aam Aadmi Party ਦੀ ਸਰਕਾਰ, ਤੇ ਜੇਕਰ Aam Aadmi Party ਹੀ ਆਮ ਬੰਦੇ ਦਾ ਦਰਦ ਨਹੀਂ ਸਾਂਭੂਗੀ ਤਾਂ ਫਿਰ ਤੁਹਾਡੇ 'ਚ ਤਾਂ ਫਿਰ ਪਹਿਲੇ 'ਚ ਫਰਕ ਕੀ? ਲੋਕ ਤਾਂ ਇੱਕ ਵਾਰੀ ਫਿਰ ਤੁਹਾਡੇ ਕੋਲ ਧੋਖਾ ਖਾ ਗਏ। ਹੁਣ ਆਮ ਆਦਮੀ ਜਿਹੜਾ ਰੋਜ਼ ਰੋਟੀ ਰੋਟੀ ਦੀ ਭਾਲ ਦੇ ਵਿੱਚ ਇੱਕ ਥਾਂ ਤੋਂ ਦੂਜੇ ਸਥਾਨ ਤੇ ਜਾਂਦਾ, ਜੇਕਰ ਅੰਮ੍ਰਿਤਸਰ ਤੋਂ ਜਲੰਧਰ ਜਾਂਦਾ ਵੀਹ ਰੁਪਏ ਸਵੇਰੇ ਤੇ ਵੀਹ ਰੁਪਏ ਜਾਣ ਸ਼ਾਮ ਦੇ, ਚਾਲੀ ਰੁਪਏ ਜੇਕਰ ਉਸ ਦੇ ਕਿਰਾਏ 'ਚ ਵੱਧਦੇ ਆ, ਤਾਂ ਮਹੀਨੇ ਦਾ ਤੁਸੀਂ ਹਿਸਾਬ ਲਾ ਲਓ ਕਿ ਉਹ ਕਿੱਥੋਂ ਤੱਕ ਜਾਊਗਾ। ਤੇ ਦੂਜੇ ਪਾਸੇ ਅੱਜ ਅੱਠ ਤਰੀਕ ਆ ਤੇ ਪੰਜਾਬ ਸਰਕਾਰ ਦੇ ਕਈ ਮਹਿਕਮਿਆਂ ਦੇ ਵਿੱਚ ਅਜੇ ਤੱਕ ਤਨਖਾਹ ਜਿਹੜੀ ਸਿੱਧੂ ਸਾਹਿਬ ਉਹ ਰਿਲੀਜ਼ ਨਹੀਂ ਪੰਜਾਬ ਮੁਲਾਜ਼ਮਾਂ ਨੂੰ ਜਿਹੜੀ ਮਿਲੀ। ਤਾਂ ਫਿਰ ਅਜਿਹੀ ਜੋ ਵਰਤਾਰਾ ਜਿਹੜਾ ਵਾਪਰਦਾ ਪਿਆ, ਇਹ ਕੀ ਰੂਪ ਅਖਤਿਆਰ ਕਰੂਗਾ? ਤੁਸੀਂ ਪੰਜਾਬ ਦੇ ਖਜ਼ਾਨੇ ਨੂੰ ਭਰਨ ਦੀ ਗੱਲ ਕਰਦੇ ਜੀ ਕਿ ਇਹਦੇ ਨਾਲ ਇੰਨੀ ਕਰੋੜ ਪਏਗਾ, ਤਾਂ ਤੁਸੀਂ ਜੇਕਰ ਭਰਨਾ ਹੀ ਹੈ ਖਜ਼ਾਨਾ ਤੇ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਦਾ ਦਰਜਾ ਬਰ ਦਰਜਾ ਤੁਸੀਂ ਨਿਸ਼ਚਿਤ ਕਰ ਲਓ ਕਿ ਹਾਂ ਭਈ ਪੰਜਾਹ ਸਾਲ ਤੋਂ ਜਿਹੜੀਆਂ ਉੱਪਰ ਦੀ ਉਮਰ ਦੀਆਂ ਬੀਬੀਆਂ ਹੋਣਗੀਆਂ ਉਹਨਾਂ ਕੋਲ ਕਿਰਾਇਆ ਉਹਨਾਂ ਦਾ ਮਾਫ ਹੋਊਗਾ, ਜਾਂ ਉਹਦੇ 'ਚ ਕੋਈ ਸ਼੍ਰੇਣੀਬੱਧ ਕਰ ਲਓ ਤਾਂ ਜੋ ਕਿਸੇ ਨੂੰ ਵੀ ਘਾਟਾ ਜਿਹੜਾ ਉਹ ਨਸੀਬ ਨਾ ਹੋਵੇ, ਕਿਸੇ ਨੂੰ ਵੀ ਘਾਟਾ ਜਿਹੜਾ ਉਹ ਨਾ ਪਵੇ, ਨਾ ਆਮ ਆਦਮੀ ਦੀ ਜੇਬ ਤੇ ਡਾਕਾ ਪਵੇ ਤੇ ਨਾ ਹੀ ਕੋਈ ਬੰਦਾ ਦੁਖੀ ਹੋਵੇ। ਤਾਂ ਸਿੱਧੂ ਸਾਹਿਬ, ਹੁਣ ਕਿਹੜੇ ਕਿਹੜੇ ਪੱਖ ਤੋਂ ਜਿਹੜੀ ਇਹ Aam Aadmi Party ਦੀ ਸਰਕਾਰ ਕਹਿ ਸਕਦੀ ਕਿ ਇਹ ਆਮ ਬੰਦਿਆਂ ਦੀ ਸਰਕਾਰ ਆ? ਮੈਨੂੰ ਮਾਫ ਕਰਦਾ, ਮੈਂ ਉਹੋ ਜਿਹਾ ਗੱਲ ਨਹੀਂ ਕਹਿਣ ਲੱਗਾ ਜੋ ਪ੍ਰਤਾਪ ਸਿੰਘ ਬਾਜਵਾ ਨੇ ਕਹੀ ਸੀ। ਪ੍ਰਤਾਪ ਸਿੰਘ ਬਾਜਵੇ ਨੇ ਜੋ ਗੱਲ ਕਹੀ ਇਹਨਾਂ ਵਿਧਾਇਕਾਂ ਦੇ ਸੰਦਰਭ 'ਚ ਉਹ ਨਿੰਦਣਯੋਗ ਸੀ, ਇੱਦਾਂ ਦਾ ਸ਼ਬਦ ਨਹੀਂ ਸੀ ਵਰਤਣੇ ਚਾਹੀਦੇ। ਪਰ ਜੇਕਰ ਹਾਂ ਵਾਕਈ ਹੀ ਇਹ ਵਿਧਾਇਕਾਂ ਦੇ ਵਿੱਚ ਕੁਝ ਜਾਨ ਹੋਵੇ, ਜੇ ਆਮ ਬੰਦਿਆਂ 'ਚੋਂ ਉੱਠ ਕੇ ਆਏ ਹੋਣ, ਤਾਂ ਸਰਕਾਰ ਨੂੰ ਜਾਂ ਮੁੱਖ ਮੰਤਰੀ ਸਾਹਿਬ ਨੂੰ ਜਾਂ ਅਫਸਰਸ਼ਾਹੀ ਨੂੰ ਇਹ ਸਲਾਹ ਦੇ ਸਕਦੇ ਕਿ ਇਹਦੇ ਨਾਲ ਆਮ ਵਿਅਕਤੀ ਪ੍ਰਭਾਵਿਤ ਹੋ ਰਿਹਾ। ਉਹ ਬੰਦੇ ਨੂੰ ਪ੍ਰਭਾਵਿਤ ਕਿਹੜਾ ਹੋਣਾ ਜਿਹੜਾ ਕਾਰਾਂ ਗੱਡੀਆਂ 'ਚ ਜਾਂਦਾ, ਚਲੋ ਪੈਟਰੋਲ ਦੀ ਕੀਮਤ ਉਹਨੂੰ ਵੀ ਪ੍ਰਭਾਵਿਤ ਕਰਦੀ ਹੈ, ਪਰ ਜਿਸ ਤਰੀਕੇ ਨਾਲ ਨਿੱਤ ਸਫ਼ਰ ਕਰਨ ਵਾਲੇ ਲੋਕ ਪੀਸੇ ਜਾਣਗੇ ਉਸ ਦਾ ਦਰਦ ਤਾਂ ਫਿਰ ਸਿੱਧੂ ਸਾਹਿਬ ਉਹੀ ਸਮਝ ਸਕਦਾ ਕਿ ਜਿਹੜੇ ਆਮ ਘਰਾਂ 'ਚ ਉੱਠ ਕੇ ਆਏ ਆ। ਪਰ ਸ਼ਾਇਦ ਇਹ ਬਾਨਵੇਂ ਜਿਹੜੇ ਆਮ ਘਰਾਂ 'ਚ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਉੱਠ ਕੇ ਆਏ ਆ, ਇਹ ਹੁਣ ਆਮ ਰਹੇ ਨਹੀਂ, ਤਾਂ ਹੀ ਫਿਰ ਉਹਨਾਂ ਨੂੰ ਦੁੱਖ ਦਰਦ ਦਾ, ਆਮ ਸਧਾਰਨ ਵਿਅਕਤੀ ਦੇ ਦੁੱਖ ਦਰਦ ਦਾ ਪਤਾ ਨਹੀਂ ਲੱਗਾ। ਬਾਕੀ ਸਰਕਾਰ ਕੋਲ ਜੇ ਤੁਸੀਂ ਸਬਸਿਡੀਆਂ ਦੇ ਰਹੇ ਜੇ, ਬਹੁਤ ਸਫ਼ਰ ਬਿਜਲੀ ਦੀ ਸਹੂਲਤ ਦੇ ਰਹੇ ਜੇ, ਤੁਸੀਂ ਉਹ ਘੱਟ ਕਰ ਦਿਓ, ਘੱਟੋ ਘੱਟ ਲੋਕਾਂ ਨੂੰ ਇੱਕ ਪਾਸੇ ਦੇ ਕੇ ਤੇ ਦੂਜੇ ਹੱਥ ਨੂੰ ਲੋਕਾਂ ਦੇ ਜੇਬਾਂ ਤੇ ਡਾਕਾ ਜਿਹੜਾ ਉਹ ਨਾ ਮਾਰੋ। ਇਹ ਤਾਂ ਸਿੱਧੂ ਸਾਹਿਬ ਡਾਕੇ ਮਾਰਨ ਵਾਲੀ ਗੱਲ ਹੀ ਹੈਗੀ ਆ। ਸਰਕਾਰ ਕਹਿ ਰਹੀ ਹੈ ਕਿ ਪੈਟਰੋਲ ਦੀਆਂ ਜਾਂ ਡੀਜ਼ਲ ਦੀਆਂ ਕੀਮਤਾਂ ਵਧੀਆਂ ਨੇ, ਬੜੀ ਵਾਰੀ ਚਾਰ ਸਾਲਾਂ ਬਾਅਦ ਅਸੀਂ ਕਿਰਾਇਆ ਜਿਹੜਾ ਵਧਾਇਆ, ਕਿਰਾਇਆ ਠੀਕ ਆ ਵਧਾਉਣਾ ਚਾਹੀਦਾ, ਠੀਕ ਆ ਤੁਹਾਨੂੰ ਚਾਹੀਦਾ, ਪਰ ਇਹ ਤੇਈ ਪੈਸੇ ਦੀ ਥਾਂ ਤੇ ਦਸ ਪੈਸੇ ਵੀ ਵਧ ਸਕਦਾ ਸੀ। ਕਹਿੰਦਾ ਇੱਕ ਸੀਮਾ ਤਾਂ ਨਿਰਧਾਰਤ ਕੀਤੀ ਜਾ ਸਕਦੀ, ਪਰ ਸ਼ਾਇਦ ਹੁਣ ਮੁੱਖ ਮੰਤਰੀ ਸਾਹਿਬ ਆਮ ਆਦਮੀ ਆਮ ਆਦਮੀ ਨਹੀਂ ਰਹੇ, ਉਹ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ, ਤੇ ਜਦੋਂ ਫਿਰ ਬੰਦਾ ਮੁੱਖ ਮੰਤਰੀ ਦੀ ਕੁਰਸੀ ਤੇ ਹੋਵੇ ਤਾਂ ਫਿਰ ਸਧਾਰਨ ਲੋਕਾਂ ਦਾ ਦਰਦ ਜਿਹੜਾ ਸਿੱਧੂ ਸਾਹਿਬ ਉਹ ਨਹੀਂ ਸਮਝਿਆ ਜਾਂਦਾ ਹੁੰਦਾ। ਦਰਦ ਉਦੋਂ ਹੀ ਸਮਝਿਆ ਜਾਂਦਾ ਹੁੰਦਾ ਜਦੋਂ ਪੰਜਾਂ ਸਾਲਾਂ ਤੋਂ ਬਾਅਦ ਲੋਕ ਅਸਲੀਅਤ ਵਿਖਾਉਂਦੇ ਆ। ਜਿਸ ਤਰੀਕੇ ਨਾਲ ਹੁਣ ਕਈ ਲੀਡਰ ਕਹਿੰਦੇ ਨੇ ਕਿ ਹਾਂ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਡਾਕਾ ਵੱਜ ਰਿਹਾ, ਤਾਂ ਇਹ ਦਰਦ ਉਦੋਂ ਪਤਾ ਲੱਗੂਗਾ ਕਿ ਜਦੋਂ ਲੋਕ ਫਿਰ ਆਪਣਾ ਪੰਜਾਂ ਸਾਲਾਂ ਬਾਅਦ ਫੈਸਲਾ ਦੇਣਗੇ। ਪਰ ਫਿਲਹਾਲ ਪੰਜਾਬ ਸਰਕਾਰ ਨੇ ਇਹ ਫੈਸਲਾ ਲਾਗੂ ਕਰਕੇ ਆਮ ਵਿਅਕਤੀ, ਸਧਾਰਨ ਵਿਅਕਤੀ ਦਾ ਕਚੂਮਰ ਜਿਹੜਾ ਸਿੱਧੂ ਸਾਹਿਬ ਉਹ ਕੱਢ ਦਿੱਤਾ ਹੈ।
ਹੂੰ ਚਲੋ ਅਗਲੀ ਖਬਰ ਵੀ ਬੜੀ ਅਹਿਮ ਹੈਗੀ ਆ। ਇਹਨਾਂ ਚੀਜ਼ਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰਨ ਜਾ ਰਹੀ ਹੈ ਜਿਹੜੇ ਪੰਜਾਬ ਸਰਕਾਰ ਦੇ ਖਿਲਾਫ ਅਕਾਲੀ ਦਲ ਹੁਣ ਪੂਰੇ ਪੰਜਾਬ ਭਰ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਨ ਜਾ ਰਿਹਾ ਔਰ ਵੱਖੋ ਵੱਖਰੀਆਂ ਤਰੀਕਾਂ ਦਾ ਐਲਾਨ ਕਰਤਾ ਕਿ ਕਿਹੜੇ-ਕਿਹੜੇ ਜ਼ਿਲ੍ਹੇ ਦੇ ਵਿੱਚ ਇਹ ਜਿਹੜੇ ਧਰਨੇ ਪ੍ਰਦਰਸ਼ਨ ਹੋਣਗੇ। ਸੜਕਾਂ ਤੇ ਉਤਰਿਆ ਅਕਾਲੀ ਦਲ। ਚਾਹੀਦਾ ਤਾਂ ਇਹ ਕਾਂਗਰਸ ਨੂੰ ਸੀ, ਕਿਉਂਕਿ ਬੇਸ਼ੱਕ ਪਿਛਲੇ ਦਿਨੀ ਇੱਕੋ ਦਿਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਛੋਟੇ-ਛੋਟੇ ਧਰਨੇ ਜਿਹੜੇ ਦੇ ਕੇ ਕਾਂਗਰਸ ਨੇ ਆਪਣੇ ਉੱਪਰੋਂ ਖਾਨਾ ਪੂਰਤੀ ਜਿਹੜੀ ਆ ਉਹ ਕਰਤੀ ਹੈ, ਮਿੱਟੀ ਝਾੜਤੀ ਹੈ ਗੋਂਗਲੂਆਂ ਤੋਂ, ਪਰ ਉਸ ਤਰੀਕੇ ਦੇ ਨਾਲ ਸੜਕਾਂ ਤੇ ਉਤਰਨਾ ਚਾਹੀਦਾ ਸੀ ਜਿਸ ਤਰੀਕੇ ਦੇ ਨਾਲ ਕਾਂਗਰਸ ਨੂੰ, ਉਸ ਤਰੀਕੇ ਨਾਲ ਵੱਖ-ਵੱਖ ਮੁੱਦਿਆਂ ਤੇ ਨਹੀਂ ਉਤਰੀ, ਚਾਹੇ ਉਹ ਲਾਰੈਂਸ ਬਿਸ਼ਨੋਈ ਦਾ ਮੁੱਦਾ ਹੋਵੇ, ਚਾਹੇ ਉਹ ਬਹੁਤ ਸਾਰੇ ਹੋਰ ਵੀ ਇਸ਼ੂ ਹੈਗੇ ਆ, ਪਰ ਪੰਜਾਬ ਸਰਕਾਰ ਮੁੱਖ ਵਿਰੋਧੀ ਧਿਰ ਸੜਕਾਂ ਤੇ ਨਹੀਂ ਉਤਰ ਰਹੀ। ਬੇਸ਼ੱਕ ਅਕਾਲੀ ਦਲ ਦਾ ਮਜ਼ਾਕ ਉਡਾਇਆ ਜਾ ਰਿਹਾ ਹੋਵੇ ਕਿ ਇਹਨਾਂ ਕੋਲੇ ਵਿਧਾਇਕ ਨਹੀਂ, ਚਾਹੇ ਉਹ ਨਹੀਂ, ਚਾਹੇ ਉਹ ਨਹੀਂ, ਪਰ ਅਕਾਲੀ ਦਲ ਦੇ ਵਿੱਚ ਇੰਨਾ ਕ੍ਰਾਈਸਿਸ ਹੋਣ ਦੇ ਬਾਵਜੂਦ ਵੀ ਉਹ ਸੜਕਾਂ ਤੇ ਉਤਰਨ ਦਾ ਜਿਹੜਾ ਫੈਸਲਾ ਲੈ ਲਿਆ। ਪਰ ਜਿਹੜੀ ਮੇਨ ਵਿਰੋਧੀ ਧਿਰ ਜਿਹੜੀ ਸਰਕਾਰ ਬਣਾਉਣ ਦੀ ਦਾਅਵੇ ਕਰਦੀ ਹੈ, ਉਹ ਹੁਣ ਅੰਦਰ ਹੀ ਵੜੀ ਬੈਠੀ ਹੈ ਤੇ ਖਾਨਾ ਪੂਰਤੀ ਵੀ ਕਰੀ ਜਾ ਰਹੀ ਹੈ ਕਾਂਗਰਸ ਕੱਲੀ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਚਾਹੀਦਾ ਤਾਂ ਇਹ ਹੈ ਕਿ ਜੋ ਕੁਝ ਇਸ ਵੇਲੇ ਪੰਜਾਬ ਦੇ ਵਿੱਚ ਹੋ ਰਿਹਾ, ਜੋ ਵੀ ਚਾਹੇ ਕਿਰਾਏ ਜਾਂ ਪੈਟਰੋਲ ਦੀਆਂ ਕੀਮਤਾਂ ਵਧੀਆਂ ਜਾਂ ਅਮਨ ਕਾਨੂੰਨ ਦੀ ਸਥਿਤੀ ਦੀ ਆ, ਇਹਦੇ ਤੇ ਲੋਕ ਪੱਖੀ ਜਥੇਬੰਦੀਆਂ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ, ਉਹ ਭਾਵੇਂ ਰਾਜਨੀਤਿਕ ਹੋਣ ਤੇ ਭਾਵੇਂ ਨਾ ਹੋਣ। ਪਰ ਹੈਰਾਨਗੀ ਦੀ ਗੱਲ ਹੈ ਕਿ ਇਹਨਾਂ ਮੁੱਦਿਆਂ ਤੇ ਉੱਤੇ ਆ ਜੋ ਕੁਝ ਦੋ ਚੋਂ ਦਿਨਾਂ ਦੇ ਵਿੱਚ ਹੋਇਆ, ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਥਾਂ ਥਾਂ ਤੇ ਧਰਨਾ ਲਾ ਦਿੰਦੀਆਂ, ਇੱਕ ਵੀ ਕਿਸਾਨ ਜਥੇਬੰਦੀ ਦਾ ਕੋਈ ਵੀ ਜਵਾਬ ਜਿਹੜਾ ਨਹੀਂ ਆਇਆ। ਬਾਕੀ ਗੱਲਾਂ ਛੱਡੋ, ਕਾਂਗਰਸ ਪਾਰਟੀ ਦੀ ਅਸੀਂ ਗੱਲ ਕਰਦੇ ਹਾਂ। ਦੂਜੇ ਪਾਸੇ ਭਾਜਪਾ, ਕਾਂਗਰਸ ਪਾਰਟੀ ਪੰਜਾਬ 'ਚ ਸੰਵਿਧਾਨਕ ਤੌਰ ਤੇ ਵਿਰੋਧੀ ਧਿਰ ਦੀ ਪਾਰਟੀ ਹੈਗੀ। ਇੱਕ ਦਿਨ ਉਹਨਾਂ ਨੇ ਦੇ ਕੇ ਖਾਨਾ ਪੂਰਤੀ ਕਰਦੀ, ਬਾਅਦ ਦੇ ਵਿੱਚ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਜਾਂ ਤਾਂ ਉਹ ਇੰਨੇ ਡਰ ਗਏ ਤੇ ਜਾਂ ਇੰਨੇ ਕਮਜ਼ੋਰ ਹੋ ਚੁੱਕੇ ਆ ਕਿ ਉਹ ਸਰਕਾਰ ਦੇ ਖਿਲਾਫ ਖਲੋਣੋਂ ਖਲੋ ਹੀ ਨਹੀਂ ਸਕਦੇ ਜਾਂ ਖਲੋਣੋਂ ਅਸਮਰੱਥ ਨੇ। ਹੁਣ ਅਕਾਲੀ ਦਲ ਜਿੱਥੇ ਆਪਣੀ ਹੋਂਦ ਦੀ ਲੜਾਈ ਲੜ ਰਿਹਾ, ਦੂਜੇ ਪਾਸੇ ਉਹਨਾਂ ਨੇ ਠੀਕ ਆ ਉਹਨਾਂ ਜਵਾਬ ਜਿਹੜਾ ਇੱਕ ਧਰਨਿਆਂ ਦਾ ਐਲਾਨ, ਜਿਹੜਾ ਜ਼ਿਲ੍ਹਾ ਪੱਧਰੀ ਧਰਨਿਆਂ ਦਾ ਐਲਾਨ ਕਰਤਾ ਕਿ ਅਸੀਂ ਸੜਕਾਂ ਤੇ ਉਤਰਾਂਗੇ। ਹੁਣ ਸਿੱਧੂ ਸਾਹਿਬ, ਅਕਾਲੀ ਦਲ ਵੱਲੋਂ ਇਹ ਜਿਹੜਾ ਐਲਾਨ ਕੀਤਾ ਗਿਆ, ਹੁਣ ਇਹ ਵੇਖਣਾ ਕਿ ਅਕਾਲੀ ਦਲ ਇਹਦੇ ਵਿੱਚ ਕਿੰਨਾ ਕੁ ਸਫਲ ਹੁੰਦਾ, ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਇੱਕ ਖੇਤਰੀ ਪਾਰਟੀ ਦੀ ਲੋੜ ਹੈਗੀ ਹੈ ਔਰ ਅਕਾਲੀ ਦਲ ਨੂੰ ਹਮੇਸ਼ਾ ਲੋਕ ਖੇਤ ਉਸ ਖੇਤਰੀ ਪਾਰਟੀ ਵੱਲੋਂ ਮਜਬੂਰ ਰੂਪ ਵਜੋਂ ਦੇਖਦੇ ਰਹੇ ਜਾਂ ਵੇਖਦੇ ਰਹੇ ਆ ਕਿ ਜਿਸ ਨੇ ਹਮੇਸ਼ਾ ਲੋਕ ਹਿੱਤਾਂ ਦੀ ਗੱਲ ਕੀਤੀ, ਪੰਜਾਬ ਦੀਆਂ ਹੱਕਾਂ ਦੀ ਗੱਲ ਕੀਤੀ। ਤਾਂ ਜੇਕਰ ਹੁਣ ਇਸ ਮੁੱਦੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਇਹ ਫੈਸਲਾ ਕੀਤਾ ਕਿ ਹਾਂ ਭਈ ਅਸੀਂ ਲੋਕਾਂ ਨਾਲ ਆ ਜੋ ਕੁਝ ਸਰਕਾਰ ਨੇ ਕੀਤਾ ਇਸ ਦੇ ਖਿਲਾਫ ਸੜਕਾਂ ਤੇ ਉਤਰਾਂਗੇ, ਤਾਂ ਫਿਰ ਇਹ ਵੇਖਣਾ ਕਿ ਲੋਕ ਅਕਾਲੀ ਦਲ ਦੇ ਇਸ ਜਿਹੜੇ ਅਸੀਂ ਕਹਿ ਸਕਦੇ ਇਸ ਐਕਸ਼ਨ ਤੇ ਕਿੰਨਾ ਕੁ ਭਰੋਸਾ ਕਰਦੇ, ਇਹ ਸਭ ਤੋਂ ਵੱਡੀ ਗੱਲ ਹੈਗੀ ਹੈ। ਤੇ ਜੇਕਰ ਅਕਾਲੀ ਦਲ ਸਰਕਾਰ ਦੇ ਖਿਲਾਫ ਇੱਕ ਵੱਡਾ ਰੋਹ ਪੈਦਾ ਕਰਨ ਦੇ ਸਮਰੱਥ ਸਿੱਧੂ ਸਾਹਿਬ ਹੋ ਜਾਂਦਾ, ਤੇ ਫਿਰ ਇਹ ਅਕਾਲੀ ਦਲ ਦੀ ਪਹਿਲੀ ਜਿੱਤ ਜਿਹੜੀ ਆਪਾਂ ਕਹਿ ਸਕਦੇ ਕਿ ਹੋਵੇਗੀ, ਕਿਉਂਕਿ ਇਸ ਵੇਲੇ ਲੋਕ ਚਾਹ ਰਹੇ ਆ ਕਿ ਕੋਈ ਅਜਿਹੀ ਪਾਰਟੀ ਹੋਵੇ ਜਿਹੜਾ ਉਹਨਾਂ ਦੀ ਬਾਂਹ ਫੜ ਸਕੇ, ਉਹਨਾਂ ਦੇ ਹੱਕਾਂ ਦੀ ਗੱਲ ਕਰ ਸਕੇ, ਉਹਨਾਂ ਦੇ ਹਿੱਤਾਂ ਦੀ ਗੱਲ ਕਰ ਸਕੇ। ਅਕਾਲੀ ਦਲ ਇਸ ਵੇਲੇ ਇਹੋ ਜਿਹੀ ਲੜਾਈ ਜਿਹੜੀ ਲੜਦਾ ਪਿਆ, ਕਿਉਂਕਿ ਕਾਂਗਰਸ ਦਾ ਕਈ ਲੋਕ ਕਹਿੰਦੇ ਨੇ ਕਿ ਉੱਪਰ ਉੱਤਰ ਸਾਰੇ ਅੰਦਰੋਂ ਮਿਲੇ ਮਿਲੇ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ ਅਕਾਲੀ ਦਲ ਕੋਲ ਵਿਧਾਇਕ ਨਹੀਂ ਵੀ ਹੈਗਾ, ਜੇ ਉਹਨਾਂ ਦਾ ਕੋਈ ਵੀ ਇਸ ਤਰ੍ਹਾਂ ਦੀ ਜਿਸ ਤਰੀਕੇ ਨਾਲ ਮਜ਼ਾਕ ਉਡਾਉਂਦੇ ਆ, ਪਰ ਜੇਕਰ ਇਸ ਬਾਵਜੂਦ ਉਹ ਲੋਕਾਂ ਦੇ ਸਮਰਥਨ ਦੇ ਨਾਲ ਸੜਕਾਂ ਤੋਂ ਉਤਰਦੇ ਆ ਤੇ ਇੱਕ ਤਗੜੀ ਫਾਈਟ ਦਿੰਦੇ ਆ, ਤਾਂ ਅਸੀਂ ਫਿਰ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਇੱਕ ਆਉਂਦੇ ਸਮੇਂ 'ਚ ਇੱਕ ਸਰਗਰਮ ਭੂਮਿਕਾ ਨਿਭਾਉਣ ਦੇ ਸਮਰੱਥ ਜਿਹੜਾ ਹੋ ਸਕਦਾ ਹੈ।